ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਇੱਕ ਅ, ਬੜੀ ਦਿਲਚਸਪ ਯੂਟਿਊਬ ਇੰਟਰਵਿਊ ਦੀ ਗੱਲ ਕਰਾਂਗੇ। ਡਾਕਟਰ ਤਾਨੀਆ ਨਰਿੰਦਰ ਨਾਲ ਹੋਈ ਸੀ, ਜਿਨ੍ਹਾਂ ਨੂੰ ਲੋਕ ਡਾਕਟਰ ਕਿਊਟਰਸ ਵੀ ਕਹਿੰਦੇ ਨੇ।
ਹਾਂਜੀ।
ਤੇ ਆਪਣਾ ਮਕਸਦ ਹੈਗਾ ਕਿ ਭਾਰਤ 'ਚ ਜਿਨਸੀ ਸਿਹਤ, ਸਿੱਖਿਆ ਤੇ ਜਿਹੜੀਆਂ ਆਮ ਗਲਤਫਹਿਮੀਆਂ ਨੇ, ਉਹਨਾਂ ਨੂੰ ਥੋੜਾ ਸਮਝੀਏ।
ਹਾਂਜੀ, ਬਿਲਕੁਲ, ਬਹੁਤ ਜ਼ਰੂਰੀ ਵਿਸ਼ਾ ਹੈਗਾ, ਖਾਸ ਕਰਕੇ ਆਪਣੇ ਇੱਥੇ। ਆਪਾਂ ਦੇਖਦੇ ਹਾਂ ਨਾ ਕਿ ਜਿਨਸੀ ਸਿੱਖਿਆ ਨੂੰ ਲੈ ਕੇ ਕਿੰਨੀ ਮਤਲਬ ਝਿਜਕ ਜੀ ਹੈਗੀ ਹੈ।
ਬਹੁਤ ਜ਼ਿਆਦਾ। ਜਿਵੇਂ ਸਕੂਲਾਂ 'ਚ ਕਈ ਵਾਰੀ ਟੀਚਰ ਉਹ ਚੈਪਟਰ ਹੀ ਛੱਡ ਦਿੰਦੇ ਨੇ, ਜਾਂ ਫਿਰ ਉਹ ਕੰਡੋਮ ਵਾਲੀ ਗੱਲ ਅੱਜ ਵੀ ਕਾਲੇ ਲਿਫਾਫੇ 'ਚ ਦਿੰਦੇ ਨੇ ਕਈ ਥਾਈਂ। ਇਹ ਝਿਜਕ ਇੰਨੀ ਡੂੰਘੀ ਕਿਉਂ ਹੈ?
ਦੇਖੋ, ਇਹਦੇ ਪਿੱਛੇ ਨਾ ਕਈ ਕਾਰਨ ਹੋ ਸਕਦੇ ਨੇ, ਇਤਿਹਾਸਿਕ ਵੀ ਨੇ, ਸੱਭਿਆਚਾਰਿਕ ਵੀ। ਜਿਵੇਂ ਡਾਕਟਰ ਨਰਿੰਦਰ ਨੇ ਵੀ ਕਿਹਾ, ਸ਼ਾਇਦ ਕੋਈ ਬਸਤੀਵਾਦੀ ਅਸਰ ਹੋਵੇ ਜਾਂ ਸਮਾਜ 'ਚ ਜੋ ਬਦਲਾਵ ਆਏ ਨੇ।
ਹੂੰ
ਪਰ ਸਭ ਤੋਂ ਅਜੀਬ ਗੱਲ ਤਾਂ ਇਹ ਲੱਗਦੀ ਹੈ ਕਿ ਜਿਹੜੇ ਮਾਪੇ ਬੱਚਿਆਂ ਦੇ ਵਿਆਹ ਲਈ, ਪਰਿਵਾਰ ਅੱਗੇ ਵਧਾਉਣ ਲਈ ਕਾਹਲੇ ਹੁੰਦੇ ਨੇ, ਉਹੀ ਇਸ ਵਿਸ਼ੇ ਤੇ ਸਹੀ ਗੱਲ ਕਰਨ ਤੋਂ ਪਤਾ ਨਹੀਂ ਕਿਉਂ ਕਤਰਾਉਂਦੇ ਨੇ।
ਹਾਂ ਹਾਂ, ਇਹ ਤਾਂ ਹੈਗਾ ਹੈ। ਚਲੋ ਡਾਕਟਰ ਕਿਊਟਰਸ ਦੀ ਗੱਲ ਕਰੀਏ। ਨਾਮ ਵੀ ਕਿੰਨਾ ਵਧੀਆ, ਕਿਊਟ ਤੇ ਯੂਟਰਸ ਤੋਂ।
ਹਾਂਜੀ, ਬਹੁਤ ਵਧੀਆ।
ਉਹ ਜਿਨਸੀ ਸਿਹਤ ਮਾਹਿਰ ਨੇ ਤੇ ਉਹਨਾਂ ਦੀ ਖਾਸੀਅਤ ਇਹੀ ਹੈ ਕਿ ਔਖੀਆਂ ਗੱਲਾਂ ਨੂੰ ਵੀ ਨਾ ਬੜੇ ਸੌਖੇ ਤਰੀਕੇ ਨਾਲ ਸਮਝਾ ਦਿੰਦੇ ਨੇ।
ਬਿਲਕੁਲ, ਉਹਨਾਂ ਦਾ ਮੰਨਣਾ ਵੀ ਇਹੀ ਹੈ, ਜੇ ਤੁਸੀਂ ਕੋਈ ਗੱਲ ਪੰਜ ਸਾਲ ਦੇ ਬੱਚੇ ਨੂੰ ਨਹੀਂ ਸਮਝਾ ਸਕਦੇ ਤਾਂ ਸਮਝੋ ਤੁਹਾਨੂੰ ਆਪ ਨੂੰ ਵੀ ਪੂਰੀ ਤਰ੍ਹਾਂ ਕਲੀਅਰ ਨਹੀਂ ਹੈਗੀ। ਇਸੇ ਕਰਕੇ ਉਹ ਇੰਨੀਆਂ ਮਿੱਥਾਂ ਤੋੜ ਪਾਉਂਦੇ ਨੇ।
ਤੇ ਮਿੱਥਾਂ ਤਾਂ ਪੁੱਛੋ ਨਾ ਕਿੰਨੀਆਂ ਕੁ ਨੇ। ਜਿਵੇਂ ਇੱਕ ਆਮ ਧਾਰਨਾ ਹੈ ਯੋਨੀ ਦੇ ਕਸਾਅ ਬਾਰੇ, ਯਾਨੀ ਕਿ ਵਜਾਈਨਲ ਟਾਈਟਨੈਸ। ਕੀ ਇਹ ਵਾਕਈ ਕੋਈ ਚੰਗੀ ਗੱਲ ਹੈ? ਲੋਕੀ ਪਤਾ ਨਹੀਂ ਕੀ ਕੀ ਕਰਦੇ ਨੇ ਇਹਦੇ ਲਈ।
ਓਹੋ, ਇਹ ਤਾਂ ਬਹੁਤ ਵੱਡੀ ਗਲਤਫਹਿਮੀ ਹੈ। ਦੇਖੋ, ਯੋਨੀ ਦਾ ਕੁਦਰਤੀ ਸੁਭਾਅ ਫੈਲਣਾ ਹੈਗਾ, ਖੁੱਲਣਾ ਹੈਗਾ। ਕੱਸਿਆ ਹੋਣਾ ਜਾਂ ਸੁੰਗੜਨਾ, ਇਹ ਤਾਂ ਸਗੋਂ ਚੰਗਾ ਸੰਕੇਤ ਨਹੀਂ ਹੈ।
ਅੱਛਾ।
ਹਾਂਜੀ, ਜੇ ਬਹੁਤ ਜ਼ਿਆਦਾ ਕਸਾਅ ਮਹਿਸੂਸ ਹੋ ਰਿਹਾ ਤਾਂ ਇਹ ਦਰਦ ਦਾ ਕਾਰਨ ਬਣ ਸਕਦਾ, ਜਾਂ ਜਿਹੜਾ ਪੈਲਵਿਕ ਫਲੋਰ ਹੁੰਦਾ ਨਾ, ਮਤਲਬ ਉਹ ਮਾਸਪੇਸ਼ੀਆਂ ਜੋ ਅੰਦਰਲੇ ਅੰਗਾਂ ਨੂੰ ਸਪੋਰਟ ਕਰਦੀਆਂ, ਉਹਨਾਂ ਦੀ ਕੋਈ ਸਮੱਸਿਆ ਹੋ ਸਕਦੀ ਹੈ। ਇਹ ਸਿਹਤਮੰਦ ਬਿਲਕੁਲ ਨਹੀਂ।
ਓ, ਇਹ ਤਾਂ ਬਿਲਕੁਲ ਉਲਟ ਗੱਲ ਹੋ ਗਈ ਜੋ ਸੁਣਦੇ ਆਏ ਆ। ਅੱਛਾ, ਇੱਕ ਹੋਰ ਇਹੋ ਜਿਹੀ ਚੀਜ਼, ਲਿੰਗ ਦਾ ਆਕਾਰ ਹੈ, ਪੀਨਸ ਸਾਈਜ਼। ਇਹਦੇ ਤੇ ਕਿੰਨੀ ਬਹਿਸ ਹੁੰਦੀ ਹੈ। ਕੀ ਸਾਈਜ਼ ਮੈਟਰ ਕਰਦਾ ਹੈ?
ਦੇਖੋ ਜੀ, ਜੇ ਆਪਾਂ ਸਰੀਰਕ ਆਨੰਦ ਦੀ ਗੱਲ ਕਰੀਏ ਤਾਂ ਯੋਨੀ ਦੇ ਅੰਦਰ ਨਾ ਜ਼ਿਆਦਾਤਰ ਸੰਵੇਦਨਾ ਬਾਹਰਲੇ ਪਾਸੇ, ਮਤਲਬ ਪਹਿਲੇ ਇੱਕ ਤਿਹਾਈ ਹਿੱਸੇ 'ਚ ਤੇ ਖਾਸ ਕਰਕੇ ਕਲਿਟੋਰਿਸ 'ਚ ਹੁੰਦੀ ਹੈ।
ਹੂੰ
ਇਸ ਲਈ ਆਕਾਰ ਨਾਲੋਂ ਕਿਤੇ ਜ਼ਿਆਦਾ ਜ਼ਰੂਰੀ ਹੈ ਤਕਨੀਕ, ਮਤਲਬ ਕੁਸ਼ਲਤਾ। ਡਾਕਟਰ ਨਰਿੰਦਰ ਨੇ ਉਦਾਹਰਣ ਦਿੱਤੀ ਸੀ ਕਿ ਜੇ ਗੱਲ ਤੇ ਖੁਰਕ ਹੋਵੇ ਤੇ ਤੁਸੀਂ ਪਿੱਠ ਖੁਰਕੀ ਜਾਓ ਤਾਂ ਕੀ ਫਾਇਦਾ?
<laughs> ਸਹੀ ਗੱਲ ਹੈ।
ਬਸ ਉਹੀ ਗੱਲ ਹੈ। ਮਰਦਾਂ ਤੇ ਨਾ ਐਵੇਂ ਦਾ ਬਹੁਤ ਦਬਾਅ ਹੁੰਦਾ ਹੈ ਸਾਈਜ਼ ਨੂੰ ਲੈ ਕੇ, ਪਰਫਾਰਮੈਂਸ ਨੂੰ ਲੈ ਕੇ, ਜੋ ਕਿ ਬੇਲੋੜਾ ਹੈ।
ਹਾਂ, ਇਹ ਦਬਾਅ ਸੱਚੀ ਬਹੁਤ ਹੈਗਾ। ਅੱਛਾ, ਤੇ ਫਿਰ ਉਹ ਗੱਲ ਆਉਂਦੀ ਹੈ ਪਹਿਲੀ ਵਾਰ ਸੈਕਸ ਦੀ।
ਕੀ ਉਹਦੇ 'ਚ ਦਰਦ ਹੋਣਾ ਜਾਂ ਖੂਨ ਵਗਣਾ ਲਾਜ਼ਮੀ ਹੈ? ਲੋਕੀ ਤਾਂ ਇਹੀ ਮੰਨੀ ਬੈਠੇ ਨੇ।
ਨਾ ਜੀ, ਬਿਲਕੁਲ ਨਹੀਂ। ਇਹ ਇੱਕ ਹੋਰ ਬਹੁਤ ਨੁਕਸਾਨ ਕਰਨ ਵਾਲੀ ਮਿੱਥ ਹੈ। ਦੇਖੋ, ਦਰਦ ਹੋਣਾ ਜਾਂ ਖੂਨ ਵਗਣਾ ਇਹ ਜ਼ਰੂਰੀ ਨਹੀਂ ਹੈ। ਬਹੁਤੀ ਵਾਰ ਤਾਂ ਇਹ ਘਬਰਾਹਟ ਜਾਂ ਟੈਨਸ਼ਨ ਜਾਂ ਫਿਰ ਸਹੀ ਤਰ੍ਹਾਂ ਉਤੇਜਨਾ ਨਾ ਹੋਣ, ਲਿਊਬਰੀਕੇਸ਼ਨ ਦੀ ਕਮੀ ਕਰਕੇ ਹੁੰਦਾ ਹੈ।
ਓਕੇ।
ਤੇ ਜਿਹੜੀ ਹਾਈਮਨ ਦੀ ਗੱਲ ਹੈ, ਜਿਸ ਨੂੰ ਕੁਆਰੇਪਨ ਦੀ ਨਿਸ਼ਾਨੀ ਕਹਿੰਦੇ ਨੇ, ਉਹ ਕੋਈ ਪੱਕੀ ਛਿੱਲੀ ਨਹੀਂ ਹੁੰਦੀ। ਉਹਦੇ 'ਚ ਪਹਿਲਾਂ ਹੀ ਛੇਕ ਹੁੰਦੇ ਨੇ ਤੇ ਉਹ ਕਸਰਤ ਨਾਲ, ਸਾਈਕਲ ਚਲਾਉਣ ਨਾਲ ਜਾਂ ਕਿਸੇ ਹੋਰ ਐਕਟੀਵਿਟੀ ਨਾਲ ਵੀ ਖਿੱਚੀ ਜਾ ਸਕਦੀ ਹੈ। ਇਹ ਕੋਈ ਪੱਕਾ ਸਬੂਤ ਨਹੀਂ ਹੈ।
ਵਾਹ, ਇਹ ਜਾਣਕਾਰੀ ਤਾਂ ਬਹੁਤ ਜ਼ਰੂਰੀ ਹੈ। ਅੱਛਾ, ਹੁਣ ਜੀ ਸਪੌਟ ਬਾਰੇ ਦੱਸੋ। ਕੀ ਇਹ ਕੋਈ ਜਾਦੂ ਵਾਲਾ ਬਟਨ ਹੈ ਜਿਵੇਂ ਫਿਲਮਾਂ 'ਚ ਦਿਖਾਉਂਦੇ ਨੇ?
ਨਹੀਂ ਨਹੀਂ, ਦੇਖੋ, ਤਕਨੀਕੀ ਤੌਰ ਤੇ ਨਾ ਕੋਈ ਵੱਖਰਾ ਜੀ ਸਪੌਟ ਨਾਂ ਦਾ ਅੰਗ ਨਹੀਂ ਹੈਗਾ। ਇਸ ਨੂੰ ਜੀ ਜ਼ੋਨ ਕਹਿਣਾ ਜ਼ਿਆਦਾ ਸਹੀ ਹੈ। ਇਹ ਅਸਲ 'ਚ ਜਿਹੜੀ ਅੰਦਰੂਨੀ ਕਲਿਟੋਰਲ ਬੜਤਰ ਹੁੰਦੀ ਹੈ, ਉਹਦਾ ਹੀ ਇੱਕ ਹਿੱਸਾ ਹੈ।
ਉਹ ਅੱਛਾ।
ਹਾਂਜੀ, ਤੇ ਜਦੋਂ ਉਸ ਏਰੀਆ ਨੂੰ ਅਸਿੱਧੇ ਤੌਰ ਤੇ ਉਤੇਜਿਤ ਕੀਤਾ ਜਾਂਦਾ ਤਾਂ ਆਨੰਦ ਮਿਲ ਸਕਦਾ ਹੈ, ਪਰ ਇਹ ਕੋਈ ਸਵਿਚ ਨਹੀਂ ਹੈ। ਇਸੇ ਤਰ੍ਹਾਂ ਮਰਦਾਂ ਵਿੱਚ ਵੀ ਪੀ ਸਪੌਟ ਯਾਨੀ ਪ੍ਰੋਸਟੇਟ ਗਲੈਂਡ ਹੁੰਦਾ ਹੈ, ਜੋ ਸੰਵੇਦਨਸ਼ੀਲ ਹੋ ਸਕਦਾ ਹੈ।
ਰਾਈਟ, ਤਾਂ ਇਹ ਵੀ ਕਲੀਅਰ ਹੋ ਗਿਆ। ਇੱਕ ਆਖਰੀ ਮਿਥ ਫਿਰ, ਕੀ ਪੋਰਨ ਦੇਖ ਕੇ ਸੈਕਸ ਬਾਰੇ ਸਿੱਖਿਆ ਜਾ ਸਕਦਾ ਹੈ? ਬਹੁਤ ਲੋਕ ਇਹ ਕਰਦੇ ਨੇ ਸ਼ਾਇਦ।
ਕਦੇ ਵੀ ਨਹੀਂ। ਡਾਕਟਰ ਨਰਿੰਦਰ ਦੀ ਉਹ ਰੋਹਿਤ ਸ਼ੈਟੀ ਵਾਲੀ ਉਦਾਹਰਨ ਕਿੰਨੀ ਸਹੀ ਸੀ।
ਹਾਂ, ਉਹ ਵਧੀਆ ਸੀ।
ਜਿਵੇਂ ਤੁਸੀਂ ਉਹਨਾਂ ਦੀ ਫਿਲਮ ਦੇਖ ਕੇ ਫਿਜ਼ਿਕਸ ਨਹੀਂ ਸਿੱਖ ਸਕਦੇ, ਉਵੇਂ ਹੀ ਪੋਰਨ ਦੇਖ ਕੇ ਸਹੀ ਸੈਕਸ ਸਿੱਖਿਆ ਨਹੀਂ ਮਿਲ ਸਕਦੀ। ਪੋਰਨ ਬਣਾਈ ਜਾਂਦੀ ਹੈ ਮਨੋਰੰਜਨ ਲਈ। ਉਹਦੇ 'ਚ ਜੋ ਦਿਖਾਇਆ ਜਾਂਦਾ, ਉਹ ਅਸਲ ਜ਼ਿੰਦਗੀ ਤੋਂ ਬਹੁਤ ਦੂਰ ਹੁੰਦਾ ਅਕਸਰ। ਉਹ ਕੋਈ ਸਿੱਖਿਆ ਦਾ ਜ਼ਰੀਆ ਨਹੀਂ ਹੈ।
ਬਿਲਕੁਲ ਸਹੀ ਗੱਲ ਕਹੀ। ਚਲੋ ਹੁਣ ਕੁਝ ਜ਼ਰੂਰੀ ਸਲਾਹਾਂ ਤੇ ਆਉਂਦੇ ਹਾਂ ਜੋ ਇੰਟਰਵਿਊਜ਼ ਦਿੱਤੀਆਂ ਗਈਆਂ। ਪਹਿਲਾਂ ਕੰਡੋਮ ਦੀ ਵਰਤੋਂ ਬਾਰੇ।
ਹਾਂਜੀ, ਕੰਡੋਮ ਬਹੁਤ ਮਤਲਬ ਬਹੁਤ ਜ਼ਰੂਰੀ ਹੈ।
ਹੂੰ
ਇਹਦੇ ਦੋ ਮੁੱਖ ਫਾਇਦੇ ਨੇ। ਇੱਕ ਤਾਂ ਅਣਚਾਹੇ ਗਰਭ ਤੋਂ ਬਚਾਅ ਤੇ ਦੂਜਾ ਤੇ ਸ਼ਾਇਦ ਓਨਾ ਹੀ ਜ਼ਰੂਰੀ, ਜਿਨਸੀ ਤੌਰ ਤੇ ਫੈਲਣ ਵਾਲੀਆਂ ਬਿਮਾਰੀਆਂ ਯਾਨੀ ਐਸਟੀਆਈਜ਼ ਤੋਂ ਸੁਰੱਖਿਆ।
ਹੂੰ
ਇਹ ਵੱਖ-ਵੱਖ ਸਾਈਜ਼ 'ਚ ਆਉਂਦੇ ਨੇ, ਸਹੀ ਸਾਈਜ਼ ਵਰਤਣਾ ਜ਼ਰੂਰੀ ਹੈ।
ਅੱਛਾ।
ਤੇ ਇੱਕ ਗੱਲ ਹੋਰ, ਇਹਨੂੰ ਕਦੇ ਵੀ ਵਾਲਟ 'ਚ ਨਹੀਂ ਰੱਖਣਾ ਚਾਹੀਦਾ। ਗਰਮੀ ਤੇ ਰਗੜ ਨਾਲ ਇਹ ਖਰਾਬ ਹੋ ਸਕਦਾ। ਤੇ ਹਾਂ, ਤੇਲ ਵਾਲੇ ਲਿਊਬਰੀਕੈਂਟ ਜਿਵੇਂ ਵੈਸਲੀਨ ਜਾਂ ਸਰੋਂ ਦਾ ਤੇਲ ਵਗੈਰਾ, ਉਹ ਲੇਟੈਕਸ ਕੰਡੋਮ ਨਾਲ ਨਹੀਂ ਵਰਤਣੇ ਚਾਹੀਦੇ। ਉਹ ਕੰਡੋਮ ਨੂੰ ਕਮਜ਼ੋਰ ਕਰ ਦਿੰਦੇ ਨੇ।
ਤੇ ਬਹੁਤ ਕੰਮ ਦੀਆਂ ਗੱਲਾਂ ਨੇ। ਤੇ ਐਚ ਪੀ ਵੀ ਵੈਕਸੀਨ ਬਾਰੇ ਕੀ? ਇਹ ਕਿੰਨੀ ਕੁ ਜ਼ਰੂਰੀ ਹੈ?
ਇਹਦੀ ਮਹੱਤਤਾ ਤਾਂ ਮਤਲਬ ਜਿੰਨੀ ਕਹੀਏ ਉਨੀ ਘੱਟ ਹੈ। ਐਚ ਪੀ ਵੀ ਯਾਨੀ ਹਿਊਮਨ ਪੈਪੀਲੋਮਾ ਵਾਇਰਸ ਇੱਕ ਵਾਇਰਸ ਹੈ ਜਿਹੜਾ ਕਈ ਤਰ੍ਹਾਂ ਦੇ ਕੈਂਸਰ ਕਰ ਸਕਦਾ। ਬੱਚੇਦਾਨੀ ਦੇ ਮੂੰਹ ਦਾ ਕੈਂਸਰ, ਗੁਦਾ ਦਾ ਕੈਂਸਰ, ਮੂੰਹ ਤੇ ਗਲੇ ਦਾ ਕੈਂਸਰ ਵੀ।
ਓਹ।
ਤੇ ਇਹ ਵੈਕਸੀਨ ਇਹਨਾਂ ਤੋਂ ਬਚਾਉਂਦੀ ਹੈ। ਇਹ ਨੌਂ ਸਾਲ ਤੋਂ ਲੈ ਕੇ ਪੰਤਾਲੀ ਸਾਲ ਦੀ ਉਮਰ ਤੱਕ ਮਰਦ ਤੇ ਔਰਤਾਂ ਦੋਵੇਂ ਲਗਵਾ ਸਕਦੇ ਨੇ। ਤੇ ਦੁੱਖ ਦੀ ਗੱਲ ਇਹ ਹੈ ਕਿ ਭਾਰਤ 'ਚ ਸਰਵਾਈਕਲ ਕੈਂਸਰ ਨਾਲ ਬਹੁਤ ਮੌਤਾਂ ਹੁੰਦੀਆਂ ਨੇ, ਦੁਨੀਆ 'ਚ ਸ਼ਾਇਦ ਸਭ ਤੋਂ ਵੱਧ। ਤੇ ਇਹ ਉਹ ਕੈਂਸਰ ਹੈ ਜਿਸ ਨੂੰ ਵੈਕਸੀਨ ਨਾਲ ਰੋਕਿਆ ਜਾ ਸਕਦਾ।
ਸੱਚੀ? ਇਹ ਤਾਂ ਫਿਰ ਸਾਰਿਆਂ ਨੂੰ ਪਤਾ ਹੋਣਾ ਚਾਹੀਦਾ ਹੈ ਨਾ?
ਹਾਂਜੀ, ਬਿਲਕੁਲ ਪਤਾ ਹੋਣਾ ਚਾਹੀਦਾ। ਇਹ ਦੁਨੀਆ ਦਾ ਸ਼ਾਇਦ ਇੱਕੋ ਇੱਕ ਕੈਂਸਰ ਹੈ ਜਿਸ ਨੂੰ ਵੈਕਸੀਨ ਨਾਲ ਰੋਕਿਆ ਜਾ ਸਕਦਾ।
ਵਾਹ, ਅੱਛਾ, ਤੇ ਮਾਹਵਾਰੀ, ਪੀਰੀਅਡਸ ਬਾਰੇ ਵੀ ਕੁਝ ਜ਼ਰੂਰੀ ਗੱਲਾਂ ਦੱਸੀਆਂ ਸੀ ਉਹਨਾਂ ਨੇ।
ਹਾਂ, ਬਿਲਕੁਲ। ਪਹਿਲੀ ਗੱਲ, ਜੇ ਦਰਦ ਹੁੰਦੀ ਹੈ ਤਾਂ ਦਰਦ ਘੱਟ ਕਰਨ ਵਾਲੀ ਦਵਾਈ, ਪੇਨ ਕਿਲਰ ਲੈਣ 'ਚ ਕੋਈ ਹਰਜ ਨਹੀਂ, ਇਹ ਬਿਲਕੁਲ ਠੀਕ ਹੈ।
ਠੀਕ ਹੈ।
ਦੂਜਾ, ਡਾਰਕ ਚਾਕਲੇਟ ਜਿਸ 'ਚ ਮੈਗਨੀਸ਼ੀਅਮ ਹੁੰਦਾ, ਉਹ ਥੋੜੀ ਮਦਦ ਕਰ ਸਕਦੀ ਹੈ। ਤੀਜਾ, ਇਸ ਨੂੰ ਕੋਈ ਸ਼ਰਮ ਵਾਲੀ ਗੱਲ ਨਾ ਸਮਝੋ, ਇਹ ਬਿਲਕੁਲ ਕੁਦਰਤੀ ਹੈ। ਤੇ ਹਾਂ, ਉਹ ਜਿਹੜੀਆਂ ਗੱਲਾਂ ਹੁੰਦੀਆਂ ਨਾ ਕਿ ਸਿਰ ਨਹੀਂ ਧੋਣਾ ਜਾਂ ਅਚਾਰ ਨੂੰ ਹੱਥ ਨਹੀਂ ਲਾਣਾ, ਉਹਨਾਂ ਦਾ ਕੋਈ ਵਿਗਿਆਨਿਕ ਆਧਾਰ ਨਹੀਂ ਹੈ।
ਹਾਂ ਹਾਂ
ਉਹ ਸਭ ਐਵੇਂ ਪੁਰਾਣੀਆਂ ਗੱਲਾਂ ਨੇ।
ਓਕੇ, ਇਹ ਵੀ ਚੰਗਾ ਹੋਇਆ ਕਲੀਅਰ ਹੋ ਗਿਆ। ਅੱਛਾ, ਅਖੀਰ 'ਚ ਉਹ ਦਹੀਂ ਵਾਲੀ ਡਾਕਟਰ ਵਾਲਾ ਕਿੱਸਾ ਬੜਾ ਚੱਲਿਆ ਸੀ ਸੋਸ਼ਲ ਮੀਡੀਆ ਤੇ, ਉਹ ਅਸਲ 'ਚ ਕੀ ਸੀ?
ਹਾਂ, ਉਹ ਬੜਾ ਮਜ਼ੇਦਾਰ ਸੀ। ਦੇਖੋ, ਉਹ ਅਸਲ 'ਚ ਨਾ ਇੱਕ ਸਧਾਰਨ ਜਿਹੀ ਸਾਇੰਸ ਦੀ ਗੱਲ ਸਮਝਾ ਰਹੇ ਸੀ। ਯੋਨੀ ਦਾ ਜਿਹੜਾ ਅੰਦਰੂਨੀ ਮਾਹੌਲ ਹੁੰਦਾ, ਉਹ ਕੁਦਰਤੀ ਤੌਰ ਤੇ ਥੋੜਾ ਤੇਜ਼ਾਬੀ, ਐਸਿਡਿਕ ਹੁੰਦਾ ਹੈ। ਇਹ ਨਾਂ ਦੇ ਚੰਗੇ ਬੈਕਟੀਰੀਆ ਹੁੰਦੇ ਨੇ ਤੇ ਇਹ ਉਹੀ ਕਿਸਮ ਦੇ ਬੈਕਟੀਰੀਆ ਨੇ ਜਿਹੜੇ ਦਹੀਂ 'ਚ ਵੀ ਹੁੰਦੇ ਨੇ। ਇਸ ਲਈ ਉਹ ਸਮਝਾ ਰਹੇ ਸੀ ਕਿ ਯੋਨੀ ਦੇ ਅੰਦਰ ਸਾਬੁਣ ਜਿਹੜਾ ਕਿ ਅਲਕਲਾਈਨ ਹੁੰਦਾ, ਉਹ ਨਹੀਂ ਵਰਤਣਾ ਚਾਹੀਦਾ, ਕਿਉਂਕਿ ਉਹ ਇਹਨਾਂ ਚੰਗੇ ਬੈਕਟੀਰੀਆ ਨੂੰ ਮਾਰ ਕੇ ਸੰਤੁਲਨ ਵਿਗਾੜ ਦਿੰਦਾ।
ਅੱਛਾ, ਤਾਂ ਗੱਲ ਸਿਰਫ ਇੰਨੀ ਸੀ?
ਹਾਂਜੀ, ਗੱਲ ਤਾਂ ਸਿਰਫ ਇੰਨੀ ਸੀ, ਪਰ ਸੋਸ਼ਲ ਮੀਡੀਆ ਤੇ ਲੋਕਾਂ ਨੇ ਸਿਰਫ ਯੋਨੀ ਵਿੱਚ ਦਹੀਂ ਵਾਲੇ ਬੈਕਟੀਰੀਆ ਵਾਲੀ ਲਾਈਨ ਚੱਕ ਲਈ ਬਿਨਾਂ ਪੂਰਾ ਸੰਦਰਭ ਸਮਝੇ, ਤੇ ਉਹਨਾਂ ਦਾ ਨਾਮ ਹੀ ਦਹੀਂ ਵਾਲੀ ਡਾਕਟਰ ਪੈ ਗਿਆ।
ਹਾਂ, ਕਮਾਲ ਹੈ। ਤਾਂ ਫਿਰ ਕੁੱਲ ਮਿਲਾ ਕੇ ਇਹ ਸਾਰੀ ਗੱਲਬਾਤ ਦਾ ਨਿਚੋੜ ਇਹੀ ਨਿਕਲਦਾ ਹੈ ਕਿ ਜਿਨਸੀ ਸਿਹਤ ਬਾਰੇ ਖੁੱਲ੍ਹ ਕੇ ਗੱਲ ਕਰਨੀ, ਸਹੀ ਜਾਣਕਾਰੀ ਲੈਣੀ, ਇਹ ਬਹੁਤ ਜ਼ਰੂਰੀ ਹੈ ਤਾਂ ਕਿ ਇਹ ਜਿਹੜੀਆਂ ਮਿੱਥ ਨੇ, ਸ਼ਰਮ ਹੈ, ਇਹ ਟੁੱਟ ਸਕੇ।
ਬਿਲਕੁਲ, ਸਹੀ ਜਾਣਕਾਰੀ ਹੀ ਸਭ ਤੋਂ ਵੱਡਾ ਹਥਿਆਰ ਹੈ ਇਸ ਝਿਜਕ ਖਿਲਾਫ। ਤੇ ਜਾਂਦੇ ਜਾਂਦੇ ਇੱਕ ਸਵਾਲ ਸਾਰਿਆਂ ਲਈ ਛੱਡ ਜਾਂਦੇ ਹਾਂ, ਜਿਵੇਂ ਡਾਕਟਰ ਨਰਿੰਦਰ ਨੇ ਵੀ ਇਸ਼ਾਰਾ ਕੀਤਾ ਸੀ ਕਿ ਇਸ ਵਿਸ਼ੇ ਨਾਲ ਜੁੜੀ ਜਿਹੜੀ ਝਿਜਕ ਹੈ, ਜਿਹੜੀ ਸ਼ਰਮ ਹੈ, ਉਸ ਨੂੰ ਤੋੜਨ ਲਈ ਅਸੀਂ ਸਾਰੇ ਆਪਣੇ ਆਪਣੇ ਪੱਧਰ ਤੇ ਕੀ ਕਰ ਸਕਦੇ ਹਾਂ, ਇਹ ਸੋਚਣ ਵਾਲੀ।
ਹਾਂਜੀ।